ਨਹੀਂ, ਸਾਡਾ ਕਹਿਣਾ ਤੇ ਇਹੋ ਹੀ ਆ ਵੀ ਜਦੋਂ ਇਹ ਜਿਹੜੇ ਤੇ ਆਪਣੇ ਇਤਿਹਾਸ 'ਚ ਹੀ ਇਹ ਚੀਜ਼ਾਂ ਹੈਗੀਆਂ ਕਿ ਜਿਹੜਾ ਕੋਈ ਕੌਮ ਨਾਲ ਕੋਈ ਧੱਕਾ ਕਰਦਾ, ਬੇਲੋੜਾ ਲੋਕਾਂ ਨੂੰ, ਇਹ ਨੌਜਵਾਨੀ ਨੂੰ ਪਾਪ ਭੁਗਤਦਾ, ਤੇ ਫਿਰ ਉਹਦੇ ਨਾਲ ਜੋ ਕੌਮ ਕਰਦੀ ਰਹੀ ਹੈ ਇਹਦੇ 'ਚ ਤੇ ਹੈਂ ਉਹਦਾ ਅੰਮ੍ਰਿਤਪਾਲ ਨੇ ਕੋਈ ਡਾਇਰੈਕਟਲੀ ਉਹਨੂੰ bhagwant mann ਨੂੰ ਤੇ ਨਹੀਂ ਕਿਹਾ ਵੀ ਇਹ ਜੋ ਵੀ ਇਤਿਹਾਸ ਗਵਾਹ ਵਾ ਇਹਦਾ, ਇਹੋ ਜਿਹੇ ਕੰਮ ਆਪਾਂ ਕਰਮ ਨਾ ਹੀ ਕਰੀਏ, ਚੰਗੀ ਗੱਲ ਹੈ।
ਜੀ।
ਇੱਕ ਤੇ ਆਪਣੇ ਸਿੱਖਾਂ ਨਾਲ ਤਾਂ ਤੁਹਾਨੂੰ ਪਹਿਲਾਂ ਤੋਂ ਹੀ ਪਤਾ ਕਿ ਇਹਨਾਂ ਵਾਸਤੇ ਕਾਨੂੰਨ ਹੀ ਹੋਰ ਹੁੰਦੇ ਆ ਤੇ ਦੂਜਿਆਂ ਦੀ।
ਜੀ ਜੀ
ਹੁਣ ਮੇਰੇ ਖਿਆਲ ਸੰਸਦ ਕਿੰਨੇ ਬੰਦੇ ਕ੍ਰਿਮੀਨਲ ਬੈਠੇ ਹੋਣੇ ਆ ਜਿਨ੍ਹਾਂ ਨੇ ਕਤਲਾਂ ਦੇ ਕਈ ਕੁਛ ਕੇਸ ਆ, ਉਹਨਾਂ ਨੂੰ ਤੇ ਉੱਥੇ ਬਿਠਾਇਆ।
ਹਾਂ ਹਾਂਜੀ।
ਤੇ ਇਹ ਇੱਥੇ ਕੋਈ ਇਹੋ ਜਿਹੀ ਕੋਈ ਗੱਲ ਵੀ ਨਹੀਂ ਹੈਗੀ, ਇਹ ਖਾ ਜਾਣਬੁੱਝ ਕੇ ਬਦਨਾਮ ਕਰਨ ਵਾਸਤੇ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਕਿ।
ਉਹ
ਹੈਲੋ, ਹਾਂਜੀ,
ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ ਜੀ। ਨਿਸ਼ਾਨ ਸਿੰਘ ਜੀ।
ਭਾਈ Lokan Di Awaaz T V channel ਤੋਂ ਨਿਸ਼ਾਨ ਸਿੰਘ ਬੇਨਤੀ ਕਰਦਾ ਜੀ।
ਹਾਂਜੀ ਹਾਂਜੀ, ਮੈਂ ਸਮਝ ਗਿਆ ਜੀ।
ਭਾਈ ਸਾਹਿਬ ਜੀ, ਜੋ ਸੋਸ਼ਲ ਮੀਡੀਆ ਤੇ ਦੋ ਦਿਨ ਦੇ ਅੰਦਰ ਅੰਦਰ ਭਾਈ ਅੰਮ੍ਰਿਤਪਾਲ ਦਾ ਇੱਕ ਬਿਆਨ ਬਹੁਤ ਚੱਲਦਾ ਹੈਗਾ, ਕਹਿੰਦੇ ਨੇ ਵੀ ਜੋ ਪਿਛਲੇ ਸਮੇਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੇ ਜੋ ਬਿਆਨ ਦਿੱਤਾ ਸੀ ਕਿ ਸੀਐਮ bhagwant mann ਵੀ ਮੁੱਖ ਮੰਤਰੀ ਬੇਅੰਤ ਸਿੰਘ ਦੇ ਰਾਹ ਤੇ ਚੱਲ ਰਹੇ ਹੈਗੇ, ਤੇ ਬਾਜ ਆ ਜਾਣ, ਨਹੀਂ ਤਾਂ ਫਿਰ ਕਿਤੇ ਬੇਅੰਤ ਸਿੰਘ ਵਾਲਾ ਹਸ਼ਰ ਨਾ ਹੋ ਜਾਵੇ। ਇਸ ਬਾਰੇ ਤੁਹਾਡਾ ਕੀ ਹੈਗਾ ਕਹਿਣਾ?
ਨਹੀਂ, ਸਾਡਾ ਕਹਿਣਾ ਤੇ ਇਹੋ ਹੀ ਆ ਵੀ ਜਦੋਂ ਇਹ ਜਿਹੜੇ ਤੇ ਆਪਣੇ ਇਤਿਹਾਸ 'ਚ ਹੀ ਇਹ ਚੀਜ਼ਾਂ ਹੈਗੀਆਂ ਕਿ ਜਿਹੜਾ ਕੋਈ ਕੌਮ ਨਾਲ ਕੋਈ ਧੱਕਾ ਕਰਦਾ, ਬੇਲੋੜਾ ਲੋਕਾਂ ਨੂੰ, ਇਹ ਨੌਜਵਾਨੀ ਨੂੰ ਪਾਪ ਭੁਗਤਦਾ, ਤੇ ਫਿਰ ਉਹਦੇ ਨਾਲ ਜੋ ਕੌਮ ਕਰਦੀ ਰਹੀ ਹੈ ਇਹਦੇ 'ਚ ਤੇ ਹੈਂ ਉਹਦਾ ਅੰਮ੍ਰਿਤਪਾਲ ਨੇ ਕੋਈ ਡਾਇਰੈਕਟਲੀ ਉਹਨੂੰ bhagwant mann ਨੂੰ ਤੇ ਨਹੀਂ ਕਿਹਾ ਵੀ ਇਹ ਜੋ ਵੀ ਇਤਿਹਾਸ ਗਵਾਹ ਵਾ ਇਹਦਾ, ਇਹੋ ਜਿਹੇ ਕੰਮ ਆਪਾਂ ਕਰਮ ਨਾ ਹੀ ਕਰੀਏ, ਚੰਗੀ ਗੱਲ ਹੈ।
ਜੀ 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 ਹੂੰ ਹੂੰ ਨਹੀਂ ਭਾਈ ਸਾਹਿਬ ਜੀ, ਜਿਸ ਤਰ੍ਹਾਂ bhagwant mann ਦੋ ਤਿੰਨ ਸਾਲ ਤੋਂ ਉਹਨਾਂ ਦੀ ਸਰਕਾਰ ਚੱਲਦੀ ਹੈ, ਉਹਨਾਂ ਨੂੰ ਇੰਨਾ ਡਰ ਭਾਈ ਅੰਮ੍ਰਿਤਪਾਲ ਤੋਂ ਹੈ ਕਿਉਂ, ਕੀ ਕਾਰਨ ਕੀ ਹੈਗਾ?
ਨਹੀਂ, ਉਹਨਾਂ ਨੂੰ ਮੇਰੇ ਖਿਆਲ ਅੰਮ੍ਰਿਤਪਾਲ ਤੋਂ ਸਰੀਰਕ ਤੌਰ ਤੇ ਤੇ ਐਡਾ ਕੋਈ ਡਰ ਨਹੀਂ ਗਾ, ਉਹਨਾਂ ਨੂੰ ਹੁਣ ਰਾਜਨੀਤਿਕ ਤੌਰ ਤੇ ਮੈਨੂੰ ਲੱਗਦਾ ਖਤਰਾ ਮਹਿਸੂਸ ਕਰ ਰਹੇ ਆ।
ਹੂੰ ਹੂੰ
ਤੇ ਬਾਕੀ ਜੇ ਇਹੋ ਜਿਹੇ ਇਹੋ ਜਿਹੇ ਹਾਲਾਤ 'ਚ ਇੰਨਾ ਡਰ ਕੇ ਤੇ ਮੇਰੇ ਖਿਆਲ ਸਰਕਾਰ ਚਲਾਉਣੀ ਬੜੀ ਸੰਭਵ ਆ। ਹੋਰ ਅੰਮ੍ਰਿਤਪਾਲ ਤੇ ਕੋਈ ਸਾਹਮਣੇ ਆ ਜਾਂ ਕੋਈ ਗੱਲ ਆ, ਬਾਕੀ ਜਿਹੜੇ ਹੁਣ ਗੈਂਗਸਟਰ ਆ ਜਿਹੜੇ ਜਿਹੜੇ ਇਹਨਾਂ ਲੋਕਾਂ ਨਾਲ ਕਿੱਦਾਂ ਅਸੀਂ ਆਪ ਪੰਜਾਬ ਦੇ ਲੋਕਾਂ ਨੂੰ ਕਿੱਦਾਂ ਬਚਾਵਾਂਗੇ ਜੇ ਅਸੀਂ ਆਪ ਹੀ ਇੰਨੇ ਕਮਜ਼ੋਰ ਹੋ ਗਏ ਤੇ।
ਜੀ। ਭਾਈ ਸਾਹਿਬ ਜੀ, ਜਿਹੜਾ ਅਜਨਾਲਾ ਕਾਂਡ ਵਾਲਾ ਮੁੱਦਾ ਹੈਗਾ ਉਸ ਨੂੰ ਬਹੁਤ ਗਰਮਾਇਆ ਜਾ ਰਿਹਾ, ਉਸ ਨੂੰ ਬਾਰ-ਬਾਰ ਉਸ ਅੰਮ੍ਰਿਤਪਾਲ ਦੇ ਨਾਂ ਤੇ ਮੜਿਆ ਜਾ ਰਿਹਾ।
ਨਹੀਂ, ਚਲੋ ਅਜਨਾਲਾ ਕਾਂਡ ਤੇ ਜਿਹੜਾ ਕੋਈ ਕੁਛ ਹੋਇਆ ਚਲੋ ਠੀਕ ਆ, ਪਰ ਜਿਹੜੇ ਉਹ ਉਹਦੇ ਉਹ ਤੋਂ ਕਈ ਗੁਣਾ ਵੱਧ ਜਿਹੜੇ ਵੱਡੇ ਕਾਂਡ ਹੋਏ ਆ ਉਹਨਾਂ ਬਾਰੇ ਕਿਉਂ ਨਹੀਂ bhagwant mann ਨੂੰ ਚੇਤੇ ਜਾਂ ਹੋਰ ਸਰਕਾਰਾਂ ਨੂੰ ਜਾਂ ਜਿਹੜੇ ਵੀ ਇਸ ਚੀਜ਼ ਨੂੰ ਉਭਾਰ ਰਹੇ ਆ ਉਹਨਾਂ ਨੂੰ ਨਹੀਂ ਚੇਤਾ ਕਿ ਨੂੰਹ 'ਚ ਕੀ ਬਣਿਆ ਜਾਂ ਹੋਰ ਕਿਤੇ ਮਨੀਪੁਰ 'ਚ ਕੀ ਹੋ ਰਿਹਾ, ਉੱਥੇ ਉੱਥੇ ਕਿਉਂ ਨਹੀਂ ਇਹ ਚੀਜ਼ਾਂ ਨੂੰ, ਇੱਥੇ ਤੇ ਕੋਈ ਨੁਕਸਾਨ ਨਹੀਂ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੋਈ ਤੇ ਬੜੇ ਪਿਆਰ ਨਾਲ ਇਹਨਾਂ ਨੇ ਸਮਝੌਤਾ ਹੋਇਆ, ਇਹਨਾਂ ਨੇ ਅਗਲੇ ਦਿਨ ਬੰਦਾ ਛੱਡਿਆ।
ਹੂੰ ਜੀ ਬਿਲਕੁਲ ਜੀ। ਹਾਂਜੀ।
ਫਿਰ ਜੇ ਇਹੋ ਜਿਹੀ ਗੱਲ ਸੀ ਤਾਂ ਉਦਣ ਹੀ ਸਰਕਾਰ ਕੋਈ ਇੰਨੇ ਸਾਧਨ ਸੀ, ਉਦਣ ਉਹਨਾਂ ਨੂੰ ਉੱਥੇ ਕਿਉਂ ਨਹੀਂ ਅਰੈਸਟ ਕੀਤਾ ਜੇ ਕੋਈ ਗਲਤ ਹੋਇਆ ਸੀ?
ਹਾਂ, ਉਸ ਟਾਈਮ ਕੋਈ ਸਟੈਂਡ ਚੱਕਦੇ।
ਹਾਂਜੀ ਹਾਂਜੀ,
ਹੂੰ ਹੂੰ ਹੂੰ
ਇਹ ਤਾਂ ਮਗਰੋਂ ਸੋਚ ਸਮਝ ਕੇ ਹਾਂਜੀ ਚਲੋ ਹੁਣ ਇਹਨਾਂ ਨੂੰ ਕਿਸ ਤਰੀਕੇ ਨਾਲ ਆਪਣੇ ਕਾਬੂ 'ਚ ਲਈਏ ਤਾਂ ਉਹ ਪਲਾਨ ਬਣਾਈ ਗਈ ਹੈ। ਬਾਕੀ ਹੋਰ ਉੱਥੇ ਉਹਨਾਂ ਅਜਨਾਲੇ ਤੇ ਕੋਈ ਮਾੜਾ ਕੰਮ ਨਹੀਂ ਕੀਤਾ, ਉਹਨੇ ਆਪਣੇ ਬੰਦੇ ਦੀ ਜਿਹੜਾ ਜਿਹਨੂੰ ਨਜਾਇਜ਼ ਫੜਿਆ ਸੀ ਉਹ ਉਹਨੂੰ ਛਡਾਉਣ ਵਾਸਤੇ ਉਹਨਾਂ ਨੇ ਗਏ ਸੀ। ਤੇ ਲੋਕ ਆ ਰੋਜ਼ ਆ ਕਿਸਾਨ ਯੂਨੀਅਨ ਆ, ਹੋਰ ਲੋਕ ਥਾਣਿਆਂ ਬਗੈਰ ਧਰਨੇ ਦਿੰਦੇ ਆ, ਸਭ ਆਪਣੇ ਜੋ ਇਨਸਾਫ ਵਾਸਤੇ ਲੜਦੇ ਆ, ਤੇ ਇਹਦੇ 'ਚ ਕੋਈ ਗਲਤ ਗਲਤ ਨਹੀਂ।
ਬਿਲਕੁਲ ਜੀ।
ਹੂੰ
ਭਾਈ ਸਾਹਿਬ ਜੀ, ਅਗਲਾ ਸਵਾਲ ਹੈਗਾ ਕਿ ਜਿਵੇਂ ਪੰਜਾਬ ਪੁਲਿਸ ਨੇ ਹਾਈ ਕੋਰਟ ਨੂੰ ਲਿਖਤੀ ਹਲਫਨਾਮਾ ਇੱਕ ਦਿੱਤਾ ਹੈਗਾ, ਉਸ ਬਾਰੇ ਤੁਹਾਡਾ ਕੀ ਕਹਿਣਾ ਹੈ? ਕਿ ਕਹਿੰਦੇ ਵੀ ਸੀਐਮ ਮਾਨ ਨੂੰ ਜਾਨ ਦਾ ਬਹੁਤ ਜ਼ਿਆਦਾ ਖਤਰਾ ਹੈ ਜੀ।
ਇਹ ਜੀ ਹੈ ਕਿ ਪੁਲਿਸ ਰਾਜ ਆ ਪੰਜਾਬ 'ਚ, ਤੇ ਪੁਲਿਸ ਨਹੀਂ ਚਾਹੁੰਦੀ ਕਿ ਇੱਦਾਂ ਦੇ ਕੋਈ ਸਹੀ ਰਾਜਨੀਤਿਕ ਲੋਕਾਂ ਦੇ ਹੱਥ ਉਹਨਾਂ ਦੇ ਹੱਥ 'ਚ ਕੋਈ ਫੈਸਲੇ ਹੋਣ।
ਜੀ
ਉਹ ਚਾਹੁੰਦੇ ਕਿ ਇੱਦਾਂ ਦੇ ਗੱਲ ਬਣਾ ਕੇ ਤੇ ਰਾਜਨੀਤਿਕ ਲੋਕਾਂ ਨੂੰ ਇੰਨਾ ਡਰਾ ਛੱਡੀਏ ਕਿ ਉਹ ਜੋ ਪੁਲਿਸ ਕਰੀ ਜਾਵੇ ਉਹਨੂੰ ਜੈਸ ਕਰੀ ਜਾਣ।
ਜੀ ਹਾਂਜੀ ਹਾਂਜੀ। ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਭਾਈ ਅੰਮ੍ਰਿਤਪਾਲ ਨੂੰ, ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਮਿਲਿਆ ਹੋਇਆ ਨੂੰ?
ਨਹੀਂ, ਮੈਨੂੰ ਤੇ ਮਿਲੇ ਨੂੰ ਵਾਹਵਾ ਚਿਰ ਹੀ ਹੋ ਗਿਆ, ਲੇਕਿਨ ਉਹਨਾਂ ਦੇ ਮਾਤਾ ਮਿਲ ਕੇ ਆਏ ਹਫ਼ਤਾ ਦਸ ਦਿਨ ਪਹਿਲਾਂ।
ਅੱਛਾ ਜੀ।
ਠੀਕ ਠਾਕ ਹੈ, ਚੜ੍ਹਦੀ ਕਲਾ 'ਚ ਉਹ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਭਾਈ ਸਾਹਿਬ ਜੀ, ਅਗਲਾ ਸਵਾਲ ਇਹ ਹੈਗਾ ਵੀ ਇਹਨਾਂ ਦੇ ਸਰਕਾਰ ਦੇ ਕੋਲ ਕੋਈ ਵੱਡਾ ਪੁਖਤਾ ਸਬੂਤ ਕੀ ਹੈਗਾ ਵੀ ਜਿਹੜਾ ਇਹਨਾਂ ਨੇ ਸਿੱਖਾਂ ਲਈ ਜਾਂ ਨੌਜਵਾਨਾਂ ਲਈ ਇੱਕ ਵੱਡੀ ਪ੍ਰਚਾਰਕ ਦੀ ਮੁਹਿੰਮ ਸੀ ਭਾਈ ਅੰਮ੍ਰਿਤਪਾਲ, ਤੇ ਉਹਨਾਂ ਦੇ ਵੱਡੇ ਵੱਡੇ ਇਲਜ਼ਾਮ ਲਗਾਉਣ ਦਾ?
ਸਰਕਾਰ ਕੋਲ ਬੜੇ ਸਾਧਨ ਹੈ ਜੀ, ਉਹ ਕੋਈ ਬੰਦੇ ਵੀ ਇਹੋ ਜਿਹੇ ਖੜੇ ਕਰ ਸਕਦੀ ਆ, ਸਭ ਕੁਝ ਕਰ ਸਕਦੇ। ਕਿ ਜਦੋਂ ਇੱਕ ਤੇ ਆਪਣੇ ਸਿੱਖਾਂ ਨੂੰ ਤਾਂ ਤੁਹਾਨੂੰ ਪਹਿਲਾਂ ਤੋਂ ਹੀ ਪਤਾ ਕਿ ਇਹਨਾਂ ਵਾਸਤੇ ਕਾਨੂੰਨ ਹੀ ਹੋਰ ਹੁੰਦੇ ਆ ਤੇ ਦੂਜਿਆਂ ਦੀ। ਹੁਣ ਪੰਜਾ ਮੇਰੇ ਖਿਆਲ ਸੰਸਦ ਕਿੰਨੇ ਬੰਦੇ ਕ੍ਰਿਮੀਨਲ ਬੈਠੇ ਹੋਣੇ ਆ ਜਿਨ੍ਹਾਂ ਨੇ ਕਤਲਾਂ ਦੇ ਕਈ ਕੁਛ ਕੇਸ ਆ, ਉਹਨਾਂ ਨੂੰ ਤੇ ਉੱਥੇ ਬਿਠਾਇਆ।
ਹਾਂ ਹਾਂਜੀ।
ਤੇ ਇਹ ਇੱਥੇ ਕੋਈ ਇਹੋ ਜਿਹੀ ਕੋਈ ਗੱਲ ਵੀ ਨਹੀਂ ਹੈਗੀ। ਇਹ ਖਾ ਜਾਣਬੁੱਝ ਕੇ ਬਦਨਾਮ ਕਰਨ ਵਾਸਤੇ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਕਿ
ਭਾਈ ਸਾਹਿਬ ਜੀ, ਜਿਸ ਤਰ੍ਹਾਂ ਐਨ ਐਸ ਦੀ ਮਿਆਦ ਪਹਿਲਾਂ ਦੋ ਵਾਰੀ ਵੱਧ ਚੁੱਕੀ ਸੀ, ਹੁਣ ਤੀਜੀ ਵਾਰੀ ਵਧਾਈ ਹੈਗੀ ਕਿਵੇਂ?
ਨਹੀਂ। ਮੇਰੇ ਖਿਆਲ ਦੂਜੀ ਵਾਰੀ ਜਿਹੜੀ ਵਧਾਈ ਉਹਨੂੰ ਜਸਟੀਫਾਈ ਕਰ ਰਹੇ ਆ।
ਅੱਛਾ, ਉਸੇ ਨੂੰ ਅੱਗੇ ਵਧਾ ਰਹੇ ਹੈਗੇ।
ਆਹ ਆਹ ਮੇਰੇ ਖਿਆਲ
ਨਹੀਂ, ਹੁਣ ਲੱਗਦਾ ਜਿਵੇਂ ਦੋ ਹਜ਼ਾਰ ਪੱਚੀ ਕਦੋਂ ਤੱਕ ਹੈਗਾ ਐਨ ਐਸ ਇਹਨਾਂ ਦਾ ਵਧਾ ਦਿੱਤਾ ਗਿਆ?
ਇਹਨਾਂ ਦਾ ਮੇਰੇ ਖਿਆਲ ਕੁਛ ਬੰਦਿਆਂ ਦਾ ਤੇ ਅਠਾਰਾਂ ਮਾਰਚ ਤੱਕ ਹੋਣਾ, ਸਤਾਰਾਂ ਮਾਰਚ ਤੱਕ, ਤੇ ਬਾਕੀ ਅੰਮ੍ਰਿਤਪਾਲ ਦਾ ਬਾਈ ਤੇਈ ਅਪ੍ਰੈਲ ਤੱਕ ਹੋਊਗਾ।
ਹੂੰ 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 ਤੇ ਭਾਈ ਸਾਹਿਬ ਜੀ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਦਾ ਕੇਸ ਦੀ ਜਿਹੜੀ ਪੈਰਵਾਈ ਹੈਗੀ ਹੈ ਵਕੀਲਾਂ ਦੇ ਵੱਲੋਂ, ਉਹ ਕਿਵੇਂ ਚੱਲਦੀ ਹੈ?
ਉਹ ਠੀਕ ਹੈ ਜੀ, ਆਪਣੇ ਨਾਲ ਵਕੀਲ ਕਰ ਰਹੇ, ਆਪਣਾ ਲਾ ਰਹੇ ਜੋਰ ਰਹੇ, ਉਹ ਸਰਕਾਰ ਹੀ ਗਾਂਹ ਦੀ ਗਾਂਹ ਟਾਈਮ ਲਈ ਜਾਂਦੀ।
ਜੀ ਹਾਂ। ਤੇ ਭਾਈ ਸਾਹਿਬ, ਜਿਸ ਤਰ੍ਹਾਂ ਤੁਹਾਨੂੰ ਸਰਕਾਰ ਦੀ ਇਹ ਸਾਰੀ ਪੈਰਵਾਈ ਦਾ ਕਿਵੇਂ ਲੱਗ ਰਿਹਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਦੋਂ ਤੱਕ ਰਿਹਾ ਕਰ ਸਕਦੇ ਨੇ, ਕਿਵੇਂ ਲੱਗਦਾ ਅਗਲਾ ਸਮਾਂ ਜਿਹੜਾ ਆਉਣ ਵਾਲਾ ਹੈਗਾ?
ਨਹੀਂ, ਸਰਕਾਰ ਦੀ ਮਨਸ਼ਾ ਤਾਂ ਨਹੀਂ ਮੈਨੂੰ ਇੱਦਾਂ ਦੀ ਲੱਗਦੀ ਕਿ ਉਹਨਾਂ ਨੂੰ ਕੋਈ ਸਰਕਾਰ ਦੇ ਜੇ ਹਿਸਾਬ ਨਾਲ ਜਾਂ ਉਹਨਾਂ ਨੂੰ ਪੁਲਿਸ ਗਾਈਡ ਕਰ ਰਹੀ ਆ ਉਹਦੇ ਅਨੁਸਾਰ ਉਹ ਕੰਮ ਕਰ ਰਹੇ ਆ, ਤੇ ਅਜੇ ਸ਼ਾਇਦ ਉਹਨਾਂ ਦਾ ਇਰਾਦਾ ਨਹੀਂ ਗਾ। ਪਰ ਮੇਰੇ ਖਿਆਲ ਕਿ ਚਲੋ ਕੋਰਟ 'ਚ ਦੇਖਦੇ ਹਾਂ ਕੀ ਕਹਿੰਦੇ, ਕੋਰਟ ਕੀ ਕਰਦੀ ਹੈ, ਕਿ ਪੁਲਿਸ ਦੀ ਕਹਾਣੀ ਨੂੰ ਸਹੀ ਮੰਨੀ ਜਾਂਦੀ ਹੈ ਕਿ ਜਾਂ ਇੱਕ ਲੋਕਾਂ ਦੀਆਂ ਭਾਵਨਾਵਾਂ ਦੀ ਜਾਂ ਕੋਈ ਹੋਰ ਸਹੀ ਤਰੀਕੇ ਨਾਲ ਇਨਸਾਫ ਕਰਦੀ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਸਿੱਖਾਂ ਦੇ ਨਾਲ ਇਹ ਵਰਤਾਰਾ ਵਰਤ ਰਿਹਾ ਪੰਜਾਬ ਦੇ ਵਿੱਚ, ਇੱਕ ਸਿੱਖ ਪ੍ਰਚਾਰਕ, ਇੱਕ ਨੌਜਵਾਨਾਂ ਨੂੰ ਨਸ਼ੇ ਤੋਂ ਰਹਿਤ ਕਰਨਾ, ਤੇ ਸਰਕਾਰ ਦਾ ਇਸ ਤਰ੍ਹਾਂ ਰਵੱਈਆ ਕਿਵੇਂ ਲੱਗਦਾ ਤੁਹਾਨੂੰ?
ਰਵੱਈਆ ਸਰਕਾਰ ਦਾ ਕੋਈ ਕਿਸੇ ਪ੍ਰਤੀ ਵੀ, ਇੱਕ ਨੌਜਵਾਨਾਂ ਪ੍ਰਤੀ ਕੋਈ ਜ਼ਿੰਮੇਵਾਰੀ ਜਾਂ ਪੰਜਾਬ ਦੇ ਲੋਕਾਂ ਪ੍ਰਤੀ ਕੋਈ ਜ਼ਿੰਮੇਵਾਰੀ ਨਿਭਾ ਹੀ ਨਹੀਂ ਰਹੇ ਉਹ। ਇਹ ਨਸ਼ਿਆਂ ਦੇ ਮੁੱਦੇ ਤੇ ਹੀ ਆਏ ਸੀ ਤੇ ਇਹਨਾਂ ਨੇ ਨਸ਼ਾ ਤੇ ਹੁਣ ਘਰ ਘਰ ਤੱਕ ਪਹੁੰਚਾ ਦਿੱਤਾ।
ਜੀ। ਹੂੰ
ਦੂਜਾ ਫਿਰ ਜਿਹੜੀ ਹੁਣ ਘੱਟ ਗਿਣਤੀਆਂ ਨਾਲ ਧੱਕੇਸ਼ਾਹੀ ਦੀ ਜਿਹੜੀ ਆ, ਹੁਣ ਤੇ ਇਹ ਕਾਂਗਰਸ ਪਾਰਟੀ ਦੇ ਜਿਹੜੇ ਰਾਹੁਲ ਗਾਂਧੀ ਸਾਹਿਬ ਆ, ਉਹਨਾਂ ਵੀ ਇਹ ਚੀਜ਼ ਨੂੰ ਮੰਨ ਲਿਆ ਵੀ ਬਹੁਤ ਧੱਕਾ ਹੋ ਰਿਹਾ ਇੱਥੇ।
ਹੂੰ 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 ਹਾਂ ਤੇ ਭਾਈ ਸਾਹਿਬ ਜੀ, ਜਿਸ ਤਰ੍ਹਾਂ bhagwant mann ਦੀ ਸਰਕਾਰ ਆਈ ਸੀ ਦੋ ਹਜ਼ਾਰ ਬਾਈ ਦੇ ਵਿੱਚ, ਤੇ ਇਹਨਾਂ ਦਾ ਵੀ ਮੁੱਦੇ ਨਸ਼ੇ ਦੇ ਮੁੱਦੇ ਨੂੰ ਲੈ ਕੇ ਆਏ ਸੀ ਖਾਸ ਕਰਕੇ, ਲੇਕਿਨ ਹੁਣ ਨਸ਼ਾ ਤੁਹਾਨੂੰ ਕਿਵੇਂ ਲੱਗਦਾ, ਨਸ਼ਾ ਕਿੰਨਾ ਕੁ ਫਰਕ ਪਿਆ?
ਨਸ਼ਾ ਜੀ ਹੁਣ ਤਕਰੀਬਨ ਘਰ ਘਰ ਤੱਕ ਪਹੁੰਚਾ ਦਿੱਤਾ ਇਹਨਾਂ ਨੇ, ਬਹੁਤ ਵੱਡੇ ਪੱਧਰ ਤੇ ਉਹ ਇਹਨਾਂ ਦੇ ਲੱਗੇ ਹੋਏ ਆ ਸਰਕਾਰ ਪੂਰੀ ਵੀ ਕੋਈ ਬੰਦਾ ਰਹਿ ਨਾ ਜਾਵੇ ਪੰਜਾਬ ਦਾ ਨਸ਼ੇ ਤੋਂ, ਕਿ ਨਸ਼ਾ ਬੰਦ ਤੇ ਕੀ ਕਰਨਾ, ਨੌਜਵਾਨ ਪਤਾ ਨਹੀਂ ਕਿੰਨੇ ਰੋਜ਼ ਕਿੰਨੇ ਆਪਣੀ ਜਾਨ ਤੋਂ ਹੱਥ ਧੋ ਲੈਂਦੇ ਆ। ਇਸ ਕਰਕੇ ਸਰਕਾਰ ਨੂੰ ਕੋਈ ਫਰਕ ਨਹੀਂ ਪੈ ਰਿਹਾ ਕਿ ਆਹ ਕਿੰਨੇ ਲੋਕ ਮਰ ਰਹੇ ਆ। ਉਹਨਾਂ ਤੇ ਐਂ ਲੱਗਦਾ ਕਿ ਜਿੱਦਾਂ ਅਸੀਂ ਤੇ ਖਾਲੀ ਰਾਜ ਕਰਨਾ ਆਹ ਦੋ ਕੁ ਸਾਲ ਕਰ ਲਈਏ, ਲੋਕਾਂ ਦੇ ਕੋਈ ਮਸਲਾ ਕਿਸੇ ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਲੱਗਦੀ, ਲੋਕਾਂ ਕੋਲ ਫਰੌਤੀਆਂ ਲਈਆਂ ਜਾ ਰਹੀਆਂ, ਕਈ ਕੁਛ ਹੋ ਰਿਹਾ ਇੱਥੇ ਸਭ ਕੁਛ।
ਜੀ। ਹੂੰ ਹੂੰ ਇਹ ਤਾਂ ਕਹਿੰਦੇ ਸੀ ਅਸੀਂ ਭ੍ਰਿਸ਼ਟਾਚਾਰੀ ਵਿਰੁੱਧ ਹੈਗੇ ਹਾਂ।
ਇਹ ਭ੍ਰਿਸ਼ਟਾਚਾਰ ਦੇ ਕੇਸਾਂ 'ਚ ਇਹਨਾਂ ਦੇ ਵੱਡੇ ਵੱਡੇ ਅੰਦਰ ਗਏ ਆ ਜੀ, ਉਹ ਤੇ ਚੱਲ ਰਹੇ ਹੁਣ ਭ੍ਰਿਸ਼ਟਾਚਾਰ ਦੇ ਕਿੰਨੇ ਕੁ ਪਾਕ ਸਾਫ ਹੈ ਤੇ ਹੁਣ ਪਤਾ ਲੱਗ ਹੀ ਗਿਆ।
ਹੂੰ ਤੁਹਾਨੂੰ ਲੱਗਦਾ ਵੀ ਜਿਹੜਾ ਤਿੰਨ ਸਾਲ ਸਮਾਂ ਨਿਕਲ ਗਿਆ ਉਵੇਂ ਕੱਢਣਗੇ?
ਉਵੇਂ ਉਵੇਂ ਹੀ ਕੱਢੂਗੇ ਕੱਢਣਗੇ ਜੀ, ਹੋਰ ਇਹਨਾਂ ਨੇ ਹੁਣ ਕੀ ਕਰਨਾ।
ਅੱਛਾ ਜੀ।
ਠੀਕ
ਭਾਈ ਸਾਹਿਬ ਜੀ, ਜਿਸ ਤਰ੍ਹਾਂ ਖਡੂਰ ਸਾਹਿਬ ਦੇ ਲੋਕ ਨੇ, ਉਹਨਾਂ ਦਾ ਕੀ ਕਹਿਣਾ ਹੈਗਾ ਜਿਵੇਂ ਭਾਈ ਅੰਮ੍ਰਿਤ ਸਿੰਘ ਅੰਮ੍ਰਿਤਪਾਲ ਸਿੰਘ ਬਾਰੇ?
ਨਹੀਂ, ਉਹਨਾਂ ਦਾ ਉਹਨਾਂ ਉਹੀ ਚਿੰਤਤ ਹੈ ਕਿ ਅੰਮ੍ਰਿਤਪਾਲ ਨੂੰ ਛੱਡਿਆ ਜਾਣਾ ਚਾਹੀਦਾ, ਬਾਕੀ ਹੋਰ ਖਡੂਰ ਸਾਹਿਬ ਦੇ ਲੋਕ ਚੜ੍ਹਦੀ ਕਲਾ 'ਚ ਆ ਪੂਰੇ।
ਨਹੀਂ ਭਾਈ, ਜਿਸ ਤਰ੍ਹਾਂ ਕਿ ਲਾਅ ਐਂਡ ਆਰਡਰ ਹੁੰਦਾ ਹੈ ਵੀ ਜਿਸ ਤਰ੍ਹਾਂ ਚਾਰ ਲੱਖ ਵੋਟ ਨਾਲ ਇੱਕ ਐਮ ਪੀ ਜਿੱਤਿਆ ਹੋਵੇ, ਉਸ ਦੇ ਮੁਤਾਬਕ ਕੀ ਹੈਗਾ ਸਰ ਉਹਦਾ ਪ੍ਰੋਸੀਜਰ?
ਇਹ ਪ੍ਰੋਸੀਜਰ ਤੇ ਹੁਣ ਜੀ ਇਹਦੇ 'ਚ ਆਪਾਂ ਤੇ ਕੀ ਪ੍ਰੋਸੀਜਰ ਦੱਸ ਸਕਦੇ ਹਾਂ, ਤੇ ਹੁਣ ਲੀਗਲ ਟੀਮ ਲੱਗੀ ਆ, ਉਹ ਕਰ ਰਹੇ ਆ, ਬਾਕੀ ਜੋ ਵੀ ਹੋਊਗਾ, ਬਾਕੀ ਲੋਕ ਚਾਹ ਰਹੇ ਆ ਕਿ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ।
ਹੂੰ
ਬਾਕੀ ਚਲੋ ਦੇਖੋ ਜਿੱਦਾਂ ਜੋ ਕਰਦੀ ਆਪੇ, ਜੋ ਜਿਹੋ ਜਿਹਾ ਬੀਜਣਗੇ ਉਹੋ ਜਿਹਾ ਵੱਢਣਗੇ।
ਜੀ ਜੀ।
ਠੀਕ ਹੈ,
ਸੋ ਦੋਸਤੋ, ਮੇਰੇ ਨਾਲ ਫੋਨ ਲਾਈਨ ਤੇ ਹੈਗੇ ਸੀਗੇ ਭਾਈ ਤਰਸੇਮ ਸਿੰਘ, ਭਾਈ ਅੰਮ੍ਰਿਤਪਾਲ ਦੇ ਪਿਤਾ ਜੀ।
ਠੀਕ ਹੈ ਜੀ, ਧੰਨਵਾਦ।
ਭਾਈ ਸਾਹਿਬ ਜੀ, ਆਪ ਜੀ ਦਾ ਸਮਾਂ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
ਚਲੋ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।